ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਗਉੜੀ ਬੈਰਾਗਣ ਮਹਿਲਾ ਚੌਥਾ, ਸ੍ਰੀ ਗੁਰੂ ਰਾਮਦਾਸ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਭਾਈ ਬਲਵਿੰਦਰ ਸਿੰਘ ਜੀ ਲੋਪੋਕੇ, ਉਹਨਾਂ ਦੀ ਧੁਨ ਤੇ ਆਧਾਰਿਤ ਇਹ ਸ਼ਬਦ ਆਪ ਜੀ ਸਿੱਖਣ ਜਾ ਰਹੇ ਹੋ। ਤੇ ਆਪਾਂ ਜਦੋਂ ਵੀਰਾਂ ਦੇ ਸਕੇਲ ਤੇ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ। ਪਹਿਲੇ ਕਾਲੇ ਨੂੰ ਜਦੋਂ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਕੋਮਲ ਨੀ ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ ਅਤੇ ਸ਼ੁੱਧ ਗਾ ਦੋਨੋਂ ਲੱਗਦੇ ਹਨ। ਮ, ਪ, ਕੋਮਲ ਧਾ ਅਤੇ ਸ਼ੁੱਧ ਧਾ ਦੋਨੋਂ ਲੱਗਦੇ ਹਨ। ਉਸ ਤੋਂ ਬਾਅਦ ਨੀ ਕੋਮਲ, ਤਾਰ ਸਪਤਕ ਵਿੱਚ ਸਾ ਅਤੇ ਕੋਮਲ ਰੇ, ਇੱਥੇ ਤੱਕ ਸ਼ਬਦ ਦਾ ਚੱਲਣ ਹੈ ਤੇ ਆਸਾਨੀ ਦੇ ਨਾਲ ਵੀਰਾਂ ਦੀ ਇਹ ਸ਼ਬਦ ਰੇਂਜ ਵਿੱਚ ਹੈ ਤੇ ਗਾਇਨ ਕੀਤਾ ਜਾ ਸਕਦਾ ਹੈ। ਪਹਿਲਾਂ ਆਪਾਂ ਦੇਖਾਂਗੇ ਸਥਾਈ ਤੇ ਫਿਰ ਦੇਖਾਂਗੇ ਅੰਤਰਾ। ਪਹਿਲਾਂ ਸਥਾਈ ਗਾਇਨ ਕਰਦੇ ਹਾਂ ਤੇ ਕੱਲੇ ਕੱਲੇ ਸੁਰ ਤੇ ਸਿੱਖਦੇ ਹਾਂ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਗੁਰ ਸਤ ਗੁਰ ਸੰਗ, ਗੁਰ ਸਤ ਗੁਰ ਸੰਗ ਕੀਰੇ ਹਮ ਥਾਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਪਹਿਲਾਂ ਨਾ ਦੇਖਦੇ ਹਾਂ। ਹਮ ਰੁਲਤੇ ਫਿਰਤੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ।
Hum Rulte Firte Koi Baat Na Puchta. Hum Rulte Firte Koi Baat Na Puchta. ਗੁਰ ਸਤ ਗੁਰ ਸੰਗ। ਤੇ ਦੂਜੀ ਵਾਰ ਕਿਵੇਂ ਗਾਇਨ ਕਰਨਾ ਹੈ? ਗੁਰ ਸਤ ਗੁਰ ਸੰਗ ਗੁਰ ਸਤ ਗੁਰ ਸੰਗ ਗੁਰ ਸਤ ਗੁਰ ਸੰਗ ਗੁਰ ਸਤ ਗੁਰ ਸੰਗ। ਇੱਥੋਂ ਇੱਧਰ ਆ ਜਾਣਾ ਹੈ। ਕੀਰੇ ਹਮ ਥਾਪੇ ਗੁਰ ਸਤ ਗੁਰ ਸੰਗ ਗੁਰ ਸਤ ਗੁਰ ਸੰਗ। ਇਹ ਥੋੜਾ ਸਪੀਡ ਨਾਲ ਹੈ। ਕੀਰੇ ਹਮ ਥਾਪੇ Hum Rulte Firte Koi Baat Na Puchta. ਇਸ ਤੋਂ ਬਾਅਦ ਜਿਹੜਾ ਅੰਤਰਾ ਹੈ ਸਿੱਧਾ ਤਾਰ ਸਪਤਕ ਦੇ ਸਾਥ ਤੋਂ ਹੈ, ਜ਼ਿਆਦਾ ਉੱਚਾ ਤਾਂ ਜਾਣਾ ਨਹੀਂ ਹੈ, ਲੇਕਿਨ ਅੰਤਰਾ ਸਟਾਰਟ ਤਾਰ ਸਪਤਕ ਤੋਂ ਹੀ ਹੁੰਦਾ ਹੈ। ਹਮਰੇ ਮਨ ਚਿਤ ਹਰੇ ਆਸ ਨਿਤ, ਹਮਰੇ ਮਨ ਚਿਤ ਹਰੇ ਆਸ ਨਿਤ, ਕਿਉ ਦੇਖਾ ਹਰ ਦਰਸ ਤੁਮਾਰਾ।
ਜਿਨ ਪ੍ਰੀਤ ਲਾਈ ਸੋ ਜਾਣਤਾ, ਜਿਨ ਪ੍ਰੀਤ ਲਾਈ ਸੋ ਜਾਣਤਾ। ਹਮਰੇ ਮਨ ਚਿਤ ਹਰ ਬਹੁਤ ਪਿਆਰਾ, ਹਉ ਕੁਰਬਾਨੀ ਗੁਰ ਆਪਣੇ। ਜਿਨ ਵਿਛੜਿਆ ਮਿਲਿਆ ਮੇਰਾ ਸਿਰਜਣਹਾਰਾ, ਜਿਨ ਵਿਛੜਿਆ ਮਿਲਿਆ ਮੇਰਾ ਸਿਰਜਣਹਾਰਾ, ਜਿਨ ਵਿਛੜਿਆ ਮਿਲਿਆ ਮੇਰਾ ਸਿਰਜਣਹਾਰਾ। Hum Rulte Firte Koi Baat Na Puchta। ਤੇ ਹੁਣ ਆਪਾਂ ਅੰਤਰੇ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। ਹਮਰੇ ਮਨ ਚਿਤ ਹਰਿ ਆਸ ਨਿਤ, ਕਿਉ ਦੇਖਾਂ ਹਰ ਦਰਸ਼ ਤੁਮਾਰਾ। ਸੇਮ ਇਸੇ ਟਿਊਨ ਤੇ ਥੋੜਾ ਜਿਹਾ ਇੱਥੋਂ ਸਟਾਰਟਿੰਗ ਵੇਲੇ ਚੇਂਜ ਹੈ। ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿਤ ਹਰ ਬਹੁਤ ਪਿਆਰਾ। ਇਸ ਤੋਂ ਬਾਅਦ ਤੀਸਰੀ ਪੰਕਤੀ ਕਿਵੇਂ ਹੈ? ਹਉ ਕੁਰਬਾਨੀ ਗੁਰ ਆਪਣੇ, ਹਉ ਕੁਰਬਾਨੀ ਗੁਰ ਆਪਣੇ, ਹਉ ਕੁਰਬਾਨੀ ਗੁਰ ਆਪਣੇ। ਜਿਨ ਵਿਛੜਿਆ ਮਿਲਿਆ ਮੇਰਾ ਸਿਰਜਣਹਾਰਾ, ਇੱਥੋਂ ਹੁਣ ਵਾਪਸੀ ਹੋਣੀ ਹੈ। ਜਿਨ ਵਿਛੜਿਆ ਮਿਲਿਆ ਮੇਰਾ ਸਿਰਜਣਹਾਰਾ। ਪਹਿਲੀ ਵਾਰ ਜਦੋਂ ਵਾਪਸੀ ਹੋਣੀ ਹੈ ਤਾਂ ਮਾਂ ਸਵਰ ਤੇ ਆ ਕੇ ਰੁਕਣਾ ਹੈ। ਦੂਜੀ ਵਾਰ, ਜਿਨ ਵਿਛੜਿਆ ਮਿਲਿਆ ਮੇਰਾ ਸਿਰਜਣਹਾਰਾ, ਜਿਨ ਵਿਛੜਿਆ ਮਿਲਿਆ ਮੇਰਾ, ਜਿਨ ਵਿਛੜਿਆ ਮਿਲਿਆ ਮੇਰਾ ਸਿਰਜਣਹਾਰਾ, ਜਿਨ ਵਿਛੜਿਆ ਮਿਲਿਆ ਮੇਰਾ ਸਿਰਜਣਹਾਰਾ। Hum Rulte Firte Koi Baat Na Puchta। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਅਗਲੇ ਅੰਤਰੇ ਸੇਮ ਇਸੇ ਤਰੀਕੇ ਨਾਲ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।